ਬਾਈ। ਲਓ ਵੀ ਤਾੜੀਆਂ ਮਾਰ ਦਿਓ ਮੁੰਡੇ ਲਈ।
ਜਿਹੜੀ ਘੋੜੀ ਨੇ ਮੋਟਰਸਾਈਕਲ ਜਿੱਤਿਆ, ਉਹ ਘੋੜੀ ਆ ਗਈ, ਦਿਖਾਉਂਦੇ ਆ ਤੁਹਾਨੂੰ।
ਸ਼ੋਅ ਨੰਬਰ 303 ਮੇਰੇ ਖਿਆਲ ਅਨਾਉਂਸ ਕਰ ਦਿਓ।
ਬਿਲਕੁਲ ਬਾਈ ਜੀ, ਸਾਹਮਣੇ ਲੈ ਚਲੋ। ਬਾਈ ਜੀ, ਜਿਹੜੇ ਪਾਰਟਿਸਪੈਂਟ ਆਪਣੇ ਐਨੀਮਲ ਨਾਲ ਹੁੰਦੇ ਆ, ਪਲੀਜ਼ ਮੈਨੂੰ ਡਿਟੇਲ ਦੱਸ ਦਿਆ ਕਰੋ। ਉਹ ਦੂਜੇ ਦੇ ਕੂਹਣੀ ਜੀ ਮਾਰ ਦਿੰਦਾ, ਦੂਜਾ ਦੂਜੇ ਦੇ, ਇੱਕ ਸ਼ਬਨਮ ਕਹਿ ਦਿੰਦਾ ਤੇ ਦੂਜਾ ਸਪਨਾ ਕਹਿ ਦਿੰਦਾ। ਸੋ ਇਸ ਕਰਕੇ ਲਾਈਵ ਵੀ ਚੱਲਦਾ, ਕਿਤੇ ਇਹ ਕਹਿਣ ਵੀ ਬੇਅੰਤ ਪਤਾ ਨਹੀਂ ਕੀ ਖਾਈ ਫਿਰਦਾ, ਹੋਰ ਹੀ ਕੁਝ ਬੋਲੀ ਜਾਂਦਾ, ਕਿਉਂਕਿ ਨਾਮ ਦੇ ਪਿੱਛੇ ਤਾਂ ਦੁਨੀਆ ਬਹੁਤ ਦੂਰ ਤੱਕ ਤੁਰੀ ਫਿਰਦੀ ਹੈ।
ਸਾਡੇ ਹੱਥ ਇੱਕ ਇਨਾਮ।
ਲਓ ਜੀ, ਇਹ ਘੋੜੀ ਮੁਕਤਸਰ ਤੋਂ ਆਈ ਹੈ ਜੀ, ਨਾਂ ਜੀ ਮੂਨ, ਦਰੋਣੇ ਘੋੜੇ ਦੀ ਬੱਚੀ ਆ, ਸ਼ਾਨਦਾਰ ਦੀ ਪੋਤੀ ਆ ਤੇ ਆਲੀਸ਼ਾਨ ਦੀ ਪੜੋਤੀ ਆ।
ਵਾਹ ਬਈ ਵਾਹ।
ਘੋੜੀ ਦਾ ਨਾਮ ਮੂਨ।
ਵੇਖੋ, ਜਦੋਂ ਤੁਸੀਂ ਸਾਨੂੰ ਪੂਰੀ ਇਨਫੋਰਮੇਸ਼ਨ ਦੱਸਦੇ ਨਾ, ਅਸੀਂ ਚਾਰ ਚਾਰ ਪੀੜ੍ਹੀਆਂ ਗਿਣਾ ਦਿੰਦੇ ਇਹਨਾਂ ਦੀਆਂ।
ਬਿਲਕੁਲ ਜੀ, ਜਲਦੀ ਆ ਜਾਇਆ ਕਰੋ ਅੱਜ ਥੋੜਾ ਟਾਈਮ, ਕਿਉਂਕਿ ਮੈਂ ਵੀ ਤੁਹਾਨੂੰ ਰੋਕਦਾ, ਟੋਲ ਟੈਕਸ ਲੱਗਦਾ ਤੁਹਾਨੂੰ ਥੋੜਾ, ਇਸ ਕਰਕੇ ਪਲੀਜ਼ ਜਲਦੀ।
8ਵੀਂ
ਉਹਨਾਂ ਦੀ ਘੋੜੀ ਆ ਜੀ ਇਹ, ਤੇ ਉਹ ਘੋੜੇ ਦੀ ਬੱਚੀ ਆ ਜਿਸ ਘੋੜੇ ਨੇ ਥੋੜੇ ਟਾਈਮ ਤੱਕ ਇੱਥੇ ਖਰੂਦ ਪੱਟਣਾ ਜੀ ਆਪਣੇ ਪੌੜਾਂ ਨਾਲ। ਲਿਵਿੰਗ ਲੈਜੈਂਡ ਘੋੜਾ ਕਾਲਾ ਘੰਟਾ।
ਘੋੜੀ ਨੇ 7ਵੀਂ ਪੋਜੀਸ਼ਨ ਹਾਸਲ ਕਰੀ ਆ।
ਸਾਡਾ ਬਾਈ ਬਲ ਤਿਆਰ, ਮਾਲਵਾ ਸਟੱਡ ਫਾਰਮ ਨੱਥੂ ਵਾਲਾ। ਤੇ ਡਾਕਟਰ ਸਾਹਿਬ, ਇਹ ਵੀ ਉਸੇ ਲੈਜੈਂਡ ਘੋੜੇ ਦੀ ਬੱਚੀ ਆ ਜੀ
ਇਹ 8ਵੇਂ ਨੰਬਰ ਤੇ ਆਈ ਆ ਦੋਸਤੋ ਘੋੜੀ ਆ ਵਾਲੀ।
ਜਿਸ ਨੇ ਥੋੜੇ ਟਾਈਮ ਤੱਕ ਰਿੰਗ ਚ ਆਉਣਾ ਜੀ।
ਜੀ ਜੀ,
ਇਸ ਘੋੜੇ ਦਾ ਨਾਂ ਜੀ ਕੋਰੀ,
ਦੁਬਾਰੇ ਨਾਮ ਦੱਸਿਓ।
ਤੇ ਘੋੜੇ ਦਾ ਨਾਂ ਜੀ ਇਸ ਦਾ ਜੋ ਸਾਇਰ ਆ ਕਾਲਾ ਕਾਂਟਾ।
ਕਾਲਾ ਕਾਂਟਾ ਦੀ ਬੱਚੀ ਜਿਨ੍ਹਾਂ ਨੇ।
ਇਸ ਘੋੜੀ ਦਾ ਨਾਂ ਜੀ ਮੋਹਣੀ। 6ਵੀਂ ਪੋਜੀਸ਼ਨ ਹਾਸਲ ਕੀਤੀ ਹੈ ਇਸ ਘੋੜੀ ਨੇ। ਦੇਵਰਾਜ ਘੋੜੇ ਦੀ ਬੱਚੀ ਆ ਜੀ। ਤੇ ਡਾਕਟਰ ਸਾਹਿਬ, ਮਾਂ ਵਾਲੇ ਪਾਸੇ ਦੱਸਾਂ ਇਹ ਕਿਹਦੀ ਭੈਣ ਆ ਜੀ?
ਅੱਛਾ, ਦੱਸ ਦਿਓ।
ਉਹ ਸ਼ਾਨ ਘੋੜੇ ਦੀ ਆ ਜੀ, ਸਕੀ ਭੈਣ ਆ ਜੀ ਮਾਂ ਵਾਲੇ ਪਾਸਿਓਂ।
ਅੱਛਾ, ਇਹ ਸਾਰਾ ਟੱਬਰ ਹੀ ਛਾਇਆ ਫਿਰਦਾ ਯਾਰ।
ਬਿਲਕੁਲ ਜੀ, ਕਿਉਂਕਿ ਸ਼ਾਨ ਘੋੜਾ ਵੀ।
ਪੰਜਵੀਂ ਪੋਜੀਸ਼ਨ ਆ।
6ਵੇਂ ਨੰਬਰ ਤੇ ਆਈ ਆ ਮਿੱਤਰੋ ਇਹ ਘੋੜੀ ਆਈ ਆ 5ਵੀਂ ਪੋਜੀਸ਼ਨ ਤੇ।
ਸ਼ੋਅ ਨੰਬਰ 302।
ਆਜੋ ਜੀ
ਇਹ 5ਵੀਂ ਪੋਜੀਸ਼ਨ ਤੇ ਆਈ ਆ ਦੋਸਤੋ।
ਤੇ ਹੁਣ ਸਾਡੇ ਕੋਲ
ਆਹ ਵਾਲੀ ਆ ਗਈ ਚੌਥੀ ਪੋਜੀਸ਼ਨ ਤੇ।
ਤਿੰਨ ਪੋਜੀਸ਼ਨਾਂ ਬਚੀਆਂ ਔਰ ਤਿੰਨੇ।
ਡਾਕਟਰ ਸਾਹਿਬ,
ਜੀ।
ਆਹ ਘੋੜੀ ਵੀ ਕਾਲੇ ਕੰਟੇ ਦੀ ਆ ਜੀ।
ਅੱਛਾ,
ਕੰਟਾ ਕੰਟਾ ਹੋਈ ਪਈ ਆ ਜੀ। ਸੋ ਗਾਣਾ ਬਿਲਕੁਲ ਸਹੀ ਗਾਇਆ ਸੀ।
ਹਾਂਜੀ,
ਕਿਉਂਕਿ ਸਾਡੇ ਜਿੰਨੇ ਵੀ ਗਾਇਕ ਨੇ ਉਹ ਵੀ ਜੋ ਕੁਝ ਹੁੰਦਾ ਉਹੀ ਕੁਝ ਗਾਉਂਦੇ ਆ ਜੀ, ਜੋ ਸੱਚਾਈ ਹੁੰਦੀ ਆ।
ਕਿਉਂਕਿ
ਚੌਥੀ ਪੋਜੀਸ਼ਨ ਹਾਸਲ ਕੀਤੀ ਆ ਜੀ, ਘੋੜੀ ਦਾ ਨਾਂ ਜੀ ਬਾਰਬੀ,
ਚੌਥੀ ਪੋਜੀਸ਼ਨ ਇਸ ਘੋੜੀ ਨੇ ਹਾਸਲ ਕੀਤੀ ਆ।
ਮੋਹਾਲੀ ਤੋਂ ਆਇਆ ਜਿਹਦੇ ਮਾਲਕ। ਤੇ ਬਾਈ ਜੋਗਿੰਦਰ ਬਾਂਗਰ ਕੋਲ ਘੋੜਾ ਹੁੰਦਾ ਸੀ ਪਾਰਸ, ਉਸ ਘੋੜੇ ਦੀ ਬੱਚੀ ਆ ਜੀ ਇਹ। ਚੌਥੀ ਪੋਜੀਸ਼ਨ ਹਾਸਲ ਕੀਤੀ ਆ ਇਸ ਘੋੜੀ ਨੇ।
ਬਹੁਤ ਬਹੁਤ ਵਧਾਈ ਹੋਵੇ ਜੀ।
ਘੋੜੀ ਦੋਸਤੋ ਚੌਥੀ ਪੋਜੀਸ਼ਨ ਵਾਲੀ।
ਨੰਬਰ 265
ਆ ਜਾਓ ਜੀ,
ਆ ਆ ਜਾਓ ਬਈ।
ਸ਼ੋਅ ਨੰਬਰ 265, ਉੱਡ ਕੇ ਆ ਜਾ ਵੀ ਮੁੰਡਿਆ। ਡਾਕਟਰ ਸਾਹਿਬ
ਹਾਂਜੀ,
ਬਈ ਤਾੜੀਆਂ ਜ਼ਰੂਰ ਮਾਰ ਦਿਓ, ਕਿਉਂਕਿ
ਸ਼ੋ ਨੰਬਰ 286, 286 ਨੰਬਰ ਜੀ।
ਮਾਰ ਦਿਓ ਜੀ ਤਾੜੀਆਂ।
ਆਹ ਘੋੜੀ ਆ ਦੋਸਤੋ ਤੀਜੀ ਪੋਜੀਸ਼ਨ ਤੇ ਆਈ ਆ।
ਵਾਕਿਆ ਵੇਖੋ ਕਿੰਨਾ ਹੌਸਲਾ ਮਿਲਦਾ ਹੈ। ਔਰ
ਲਓ ਜੀ, ਜਿਸ ਘੋੜੀ ਨੇ ਥਰਡ ਪੋਜੀਸ਼ਨ ਹਾਸਲ ਕੀਤੀ ਆ, ਘੋੜੀ ਦਾ ਨਾਂ ਜੀ ਹੀਨਾ, ਦਿਲਬਾਗ ਘੋੜੇ ਦੀ ਬੱਚੀ ਆ ਜੀ ਇਹ, ਘੋੜੀ ਦਾ ਨਾਂ ਜੀ ਹੀਨਾ। ਸੋ ਅੱਜ ਦੀ ਤੁਹਾਨੂੰ ਚੈਂਪੀਅਨ ਘੋੜੀ ਬਾਰੇ ਵੀ ਦੱਸਾਂਗੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜੀ ਅੱਜ ਦੇ ਦਿਨ ਦੀ ਸੈਕੰਡ ਬੱਚੀ ਆਈ ਆ ਇਸ ਦੇ ਬਾਰੇ ਡਿਟੇਲ ਦੇ ਦਾਂ। ਡਾਕਟਰ ਸਾਹਿਬ, ਇਸ ਰਿੰਗ ਦੇ ਵਿੱਚ
ਆਹ ਘੋੜੀ ਦੂਜੇ ਨੰਬਰ ਤੇ ਆਈ ਆ।
ਜੀ
ਜਿਸ ਘੋੜੇ ਦੀਆਂ ਪੋਤੀਆਂ ਪੜੋਤੀਆਂ ਤੇ ਉਦੋਂ ਅੱਗੇ ਵੀ ਕੁਝ ਹੋਣੀ ਆ, ਇਹ ਡਾਇਰੈਕਟ ਆਲੀਸ਼ਾਨ ਦੀ ਧੀ ਆ ਜੀ, ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਇਸ ਘੋੜੀ ਨੇ। ਤਾੜੀਆਂ ਮਾਰ ਦਿਓ ਜੀ।
ਆਲੀ ਸ਼ਾਨ ਜੀ ਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ। ਔਰ ਮਾਂ ਕਿਹੜੀ ਹੈ ਜੀ?
ਬਿਲਕੁਲ ਜੀ। ਮਾਂ ਬਾਈ ਤਾਰੀ ਉਹਨਾਂ ਨੂੰ ਪੁੱਛ ਕੇ ਦੱਸਦੇ ਜੀ, ਇਸ ਦੇ ਓਨਰ ਨੇ ਬਾਈ ਤਾਰੀ ਲੀਲਾ ਸੰਦੀਪ ਬਰਾੜ ਜੈਤੋ। ਆਲੀ ਸ਼ਾਨ ਘੋੜੇ ਦੀ ਧੀ ਆ ਜੀ ਇਹ।
ਸੰਦੀਪ, ਇਹਦੀ ਮਾਤਾ ਦੀ ਬੜੀ ਉਸ ਵੇਖੋ ਜੀ, ਇਹਨਾਂ ਦੀ ਮਾਂ ਵੀ ਇਹਦੇ ਭਾਜੀ ਹੋਰਾਂ ਕੋਲੇ ਆ ਤੇ ਨਾਨੀ ਵੀ, ਮਾਵਾਂ ਧੀਆਂ ਤੇ ਤਿੰਨ ਪੀੜ੍ਹੀਆਂ ਤੁਹਾਡੇ ਕੋਲੇ ਹੋ ਗਈਆਂ, ਚਾਰ ਪੀੜ੍ਹੀਆਂ। ਤਾੜੀਆਂ ਮਾਰੋ ਯਾਰ, ਵੇਖੋ ਕਿੰਨੀ ਸੰਭਾਲ ਹੈ।
ਸੋ ਫਸਟ ਪੋਜੀਸ਼ਨ ਵਾਸਤੇ
ਲੈ ਵੀ ਮਿੱਤਰੋ, ਜਿਹੜੀ ਘੋੜੀ ਨੇ ਮੋਟਰਸਾਈਕਲ ਜਿੱਤਿਆ ਉਹ ਘੋੜੀ ਆ ਗਈ, ਦਿਖਾਉਂਦੇ ਆ ਤੁਹਾਨੂੰ।
ਸ਼ੋਅ ਨੰਬਰ 303, ਮੇਰੇ ਖਿਆਲ ਅਨਾਉਂਸ ਕਰਨ ਦੀ ਲੋੜ ਹੀ ਨਹੀਂ।
ਲਓ ਜੀ, ਆ ਮੋਟਰਸਾਈਕਲ ਨੂੰ ਲੈ ਆਓ ਜੀ ਇੱਧਰ। ਅੱਜ ਦੇ ਦਿਨ ਦਾ ਦੂਜਾ ਮੋਟਰਸਾਈਕਲ ਜਿੱਤਣ ਵਾਲੀ ਘੋੜੀ ਤੁਹਾਨੂੰ ਦੱਸਣ ਲੱਗਿਆ ਜੀ ਉਹਦੀ ਡਿਟੇਲ।
ਇਹ ਘੋੜੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ।
ਸਾਡਾ ਬਾਈ ਰਣਦੀਪ ਸਿੰਘ ਰਣੀ, ਪਿੰਡ ਭਾਗਸਰ ਤੋਂ, ਉਹਨਾਂ ਦੀ ਇਹ ਘੋੜੀ ਆ ਜੀ। ਇਸ ਤੋਂ ਪਹਿਲਾਂ ਵੀ ਚੈਂਪੀਅਨ ਬਣ ਚੁੱਕੀ ਹੈ ਇਹ ਘੋੜੀ। ਡਾਕਟਰ ਸਾਹਿਬ ਇਸ ਘੋੜੀ ਦਾ ਸਾਇਰ ਕਹਿ ਲੋ, ਬਾਪੂ ਕਹਿ ਲੋ, ਪਿਤਾ ਕਹਿ ਲੋ, ਡੈਡੀ ਕਹਿ ਲੋ,
ਜੀ, ਪਾਪਾ ਕਹਿ ਲੋ,
ਪਾਪਾ ਕਹਿ ਲੋ,
ਬਾਪੂ ਕਹਿ ਲੋ,
ਉਹ ਘੋੜਾ ਜੀ ਜਿਸ ਨੇ ਥੋੜੇ ਟਾਈਮ ਤੱਕ ਇਸ ਰਿੰਗ ਦੇ ਵਿੱਚ ਪੌੜ ਖੜਕਾਉਣੇ ਆ।
ਅੱਛਾ,
ਕਾਲੇ ਕੰਟੇ ਦੀ ਧੀ ਆ ਜੀ ਇਹ।
ਤਾੜੀਆਂ ਦੇ ਨਾਲ ਹੌਸਲਾ ਅਫਜ਼ਾਈ ਲੋੜੀਂਦੀ ਹੈ, ਇਹਨਾਂ ਨੂੰ ਸ਼ਾਬਾਸ਼ ਲੋੜੀਂਦੀ ਹੈ ਤੇ ਮੇਲੇ ਦਾ ਰੰਗ ਉਦੋਂ ਵੱਜਦਾ ਹੈ।
ਇਸ ਘੋੜੀ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਦੋਸਤੋ।
ਡਾਕਟਰ ਸਾਹਿਬ, ਹੁਣ ਇਹਦੀ ਟਾਈਮ ਦੀ ਡਿਟੇਲ ਵੀ ਦੇ ਦਈਏ ਆਪਾਂ।
ਕਿਹੜਾ ਪਿੰਡ ਆ ਜੀ ਆਪਣਾ? ਭਾਗਸਰ।
ਜੀ।
ਦੋਸਤੋ ਭਾਗਸਰ ਪਿੰਡ
ਰਾਜ ਹੰਸ ਘੋੜੇ ਦੀ
ਆ ਲਓ
ਦੋਹਤੀ ਹੈ ਜੀ ਇਹ,
ਰਾਜ ਹੰਸ ਘੋੜੇ ਦੀ ਦੋਹਤੀ ਹੈ,
ਆਲੀਸ਼ਾਨ ਦੀ ਪੋਤੀ
ਆਲੀਸ਼ਾਨ ਦੀ ਪੋਤੀ।
ਤੇ ਰਾਜ, ਇਹ ਡਿਟੇਲ ਆ ਜੀ ਪੂਰੀ। ਜੇ ਬਾਈ ਸੰਤੁਸ਼ਟ ਹੋ ਸਾਡੀ ਦਿੱਤੀ ਹੋਈ ਡਿਟੇਲ ਤੋਂ ਬਾਈ ਤਾੜੀਆਂ ਜ਼ਰੂਰ ਲਾ ਦਿਓ ਯਾਰ, ਕਿਉਂਕਿ ਹਮੇਸ਼ਾ ਬਾਈ ਮੈਂ ਇਹ ਸੋਚਦਾ ਹੁੰਨਾ ਵੀ ਜਾਇਜ਼ ਜੀ ਗੱਲ ਕੀਤੀ ਜਾਵੇ ਜਿੰਨੀ ਕੁ ਹੋਵੇ। ਆਪਾਂ ਘੋੜੀਆਂ ਦੇ ਰਿੰਗ ਨਾਲ ਜੁੜੇ ਆ, ਇੱਥੇ ਘੋੜੇ ਦੇਖਣ ਆਏ ਆ, ਇਹਨਾਂ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ, ਕਿਹੜੀ ਘੋੜੀ ਆ, ਕਿਹੜਾ ਘੋੜਾ ਕਿੱਥੇ ਖੜਾ, ਕੌਣ ਇਹਦਾ ਪਿਓ ਆ, ਕੌਣ ਸਵਾਦ ਉਹਦਾ, ਤਾੜੀਆਂ ਮਾਰ ਕੇ ਹੋਲਡਿੰਗ ਕਰਕੇ ਜ਼ਰੂਰ ਦੱਸ ਦਿਓ ਬਈ। ਅੱਜ ਇਸ ਰਿੰਗ ਦੇ ਵਿੱਚ ਆਲਟੋ ਗੱਡੀਆਂ ਦੀ ਗੱਲ ਵੀ ਹੋਣੀ ਆ।
ਜੀ।
ਡਾਕਟਰ ਸਾਹਿਬ ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਨਾ ਵੀ ਲੇਡੀਜ਼ ਫਸਟ,
ਜੀ ਜੀ, ਜੀ,
ਇਸ ਫਰੀਦਕੋਟ ਸ਼ੋਅ ਦੇ ਪਹਿਲੇ ਤਿੰਨ ਮੋਟਰਸਾਈਕਲ ਘੋੜੀਆਂ ਨੇ ਜਿੱਤੇ ਆ ਜੀ।
ਬਾਈ, ਗੇੜਾ ਦਵਾ ਦੇ ਗੇੜਾ।
ਇਹ ਮੇਲ ਦੀ ਵਾਰੀ ਆਊਗੀ ਨਾ।
ਦੇਖੋ ਤਾਂ ਪਿੱਛੇ ਹੀ ਹਟਦੇ ਜੀ ਇਹਨਾਂ ਨੇ।
ਨਹੀਂ, ਇਹ ਤਾਂ ਗੱਲ ਸਹੀ ਆ।
ਸੋ ਸਾਡਾ ਬਾਈ ਰਣਦੀਪ ਸਿੰਘ ਰਣੀ ਭਾਗਸਰ ਤੋਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਸਾਡਾ ਬਾਈ।
ਆ ਬਾਈ ਆ ਘੋੜੀ ਆਈ ਆ ਫਸਟ ਪੋਜੀਸ਼ਨ ਤੇ।
ਲਓ ਬਈ ਤਾੜੀਆਂ ਮਾਰ ਦਿਓ ਮੁੰਡੇ ਲਈ। ਇੱਕ ਆਮ ਬੰਦੇ ਦੀ ਘੋੜੀ ਆ ਬਾਈ, ਆਮ ਜ਼ਿਮੀਦਾਰ ਬੰਦੇ ਦੀ। ਸੋ ਸਾਡੀ ਸੁਸਾਇਟੀ, ਸਾਡੇ ਜੱਜ ਸਾਹਿਬਾਨ ਬਿਲਕੁਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ।
ਅੱਛਾ, ਮੁਕਤਸਰ ਦੇ ਇਲਾਕੇ ਦੇ ਸਾਰੇ ਬੰਦੇ ਮੈਨੂੰ ਇੱਥੋਂ ਦੇਖ ਕੇ ਵੀ।
ਸੋ ਬਾਈ ਜੀ, ਜੇ ਫਰੀਦਕੋਟ ਸ਼ੋਅ ਦੀ ਸੁਸਾਇਟੀ ਵੱਲੋਂ ਤੁਸੀਂ ਪੂਰੇ ਖੁਸ਼ ਹੋ, ਆਨੰਦ ਆ ਰਹੇ ਹੋ, ਤਾੜੀਆਂ ਮਾਰ ਕੇ ਦੱਸ ਦਿਓ ਬਾਈ ਯਾਰ।
ਕਿਉਂਕਿ ਬਹੁਤ ਵੱਡੇ ਇਨਾਮ, ਭਾਵੇਂ ਸਪੋਰਟਸ ਇਵੈਂਟ ਹੋਣ ਜਾਂ ਬਰੀਡ ਦੇ ਕੰਪੀਟੀਸ਼ਨ ਹੋਣ, ਸੋ ਬਿਲਕੁਲ ਦੋਵੇਂ ਚੀਜ਼ਾਂ ਨੂੰ ਪੈਰਲਲ ਲੈ ਕੇ ਚੱਲਦੇ ਆ ਜੀ। ਸੋ ਇਸ ਵਾਰ ਜੋ ਸੈਮੀਨਾਰ ਦਾ ਉਪਰਾਲਾ ਕੀਤਾ ਗਿਆ ਇਸ ਸੁਸਾਇਟੀ ਵੱਲੋਂ, ਉਹ ਵੀ ਬਹੁਤ।